ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ, ਕਹਿੰਦੇ ਨਵਾਂ। ਉਹ ਲੱਖ ਲਾਹਨਤ ਯਾਰ, ਸਾਡਾ ਅਸੀਂ ਸਤਿਕਾਰ ਕਰਦੇ ਸੀ ਤੇਰਾ ਗਿਆਨੀ ਹਰਪ੍ਰੀਤ ਸਿੰਘ ਜੀ, ਕਿਉਂਕਿ ਤੂੰ ਫੇਰ ਵੀ ਸਾਬਕਾ ਜਥੇਦਾਰ ਸੀ ਅਕਾਲ ਤਖਤ ਦਾ। ਪਰ ਮੈਂ ਕਹਿਣੋਂ ਕੋਈ ਗੁਰੇਜ਼ ਨਹੀਂ ਕਰਦਾ, ਮਨ ਵਿੱਚ ਮੈਲ ਰੱਖ ਕੇ, ਮਨ ਵਿੱਚ ਕਪਟ ਰੱਖ ਕੇ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਤੂੰ ਕਿਹਾ ਸੀ ਜਥੇਦਾਰ ਜੀ, ਤੂੰ ਕਿਹਾ ਸੀ ਕਿ ਵੱਖਰੇ ਚੁੱਲ੍ਹੇ ਬੰਦ ਕਰੋ। ਅੱਜ ਉਹ ਵੱਖਰੇ ਚੁੱਲ੍ਹੇ ਦਾ ਔਰ ਵੱਖਰੇ ਚੁੱਲ੍ਹੇ ਦਾ ਮਾਚਿਸ ਲੈ ਕੇ, ਡੰਡਾ ਲੈ ਕੇ ਉਹ ਸਟੋਪ ਤੂੰ ਬਾਲਿਆ, ਤੂੰ ਬਾਲਿਆ ਜਥੇਦਾਰ ਜੀ। ਇਸ ਕਰਕੇ ਸਮੁੱਚੀ ਕੌਮ ਤੈਨੂੰ ਮਾਫ ਨਹੀਂ ਕਰੂਗੀ ਕਿ ਤੁਹਾਡੇ ਪਿੱਛੇ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਪਿੱਠ ਤੇ ਖੜੀਆਂ ਨੇ, ਤਾਂ ਹੀ ਉਹ ਚਾਰ ਚਾਰ ਜਿਪਸੀਆਂ ਅੱਗੇ ਪਿੱਛੇ ਘੁੰਮਦੀਆਂ ਨੇ। ਮੇਰੀ ਬੇਨਤੀ ਹੈ ਪੰਥ ਦੀ, ਪੰਜਾਬ ਦੀ ਤੇ ਪੰਜਾਬੀ ਦੀ ਲਈ ਰਾਖੀ ਲਈ, ਪੰਜਾਬ ਦੇ ਵਿਕਾਸ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਮਗਰ ਹੋ ਕੇ, ਨਾਲ ਹੋ ਕੇ, ਮੋਢੇ ਦੇ ਨਾਲ ਮੋਢਾ ਲਾ ਕੇ ਖੜ ਜਾਓ। ਜੇ ਪੰਜਾਬ ਦੀ ਤਰੱਕੀ ਕਰਨੀ ਹੈ, ਪੰਜਾਬ ਦੀ ਕਿਸਾਨੀ ਬਚਾਉਣੀ ਹੈ, ਪੰਜਾਬ ਦੇ ਨੌਜਵਾਨ ਬਚਾਉਣੇ ਨੇ, ਪੰਜਾਬ ਦੀ ਆਉਣ ਵਾਲੀ ਨਸਲ ਤੇ ਫਸਲ ਬਚਾਉਣੀ ਹੈ, ਜੇ ਇਸ ਗੱਲ ਨਾਲ ਸਹਿਮਤ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਵਹੀਰਾਂ ਕੱਤ ਕੇ ਪੰਜਾਬ ਤੁਰ ਕੇ ਪੰਜਾਬ ਤੇ ਪੰਥ, ਪੰਜਾਬ ਤੇ ਪੰਜਾਬੀ ਨੂੰ ਬਚਾਉਣ ਲਈ ਤਿਆਰ ਹੈ, ਤਾਂ ਗੱਜ ਵੱਜ ਕੇ ਬਾਹਾਂ ਖੜੀਆਂ ਕਰਕੇ ਇੱਕ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਇੱਕ ਹੋਰ ਲਾ ਦਿਓ, ਪਤਾ ਲੱਗ ਜੇ ਪਟਿਆਲੇ ਜ਼ਿਲ੍ਹੇ ਚੋਂ ਬਹੁਤ ਆ ਕਹਿੰਦੇ ਦੋ ਤਿੰਨ ਲੀਡਰ ਨੱਠ ਗਏ, ਕਹਿੰਦੇ ਜੀ ਸਾਡੇ ਬਿਨਾਂ ਪਟਿਆਲਾ ਨਹੀਂ ਚੱਲਦਾ। ਇੱਕ ਇੰਨਾ ਕੁ ਦੱਸ ਦਿਓ ਕਿ ਪਟਿਆਲਾ ਅਕਾਲੀ ਦਲ ਹੈ, ਅਕਾਲੀ ਦਲ ਦੇ ਨਾਲ ਖੜਾ ਪਟਿਆਲਾ, ਪੰਜਾਬ ਅਕਾਲੀ ਦਲ ਦੇ ਨਾਲ ਖੜਾ, ਤੁਹਾਡੇ ਨਾਲ ਨਹੀਂ ਖੜਾ। ਇਸ ਕਰਕੇ ਉਹਨਾਂ ਲੀਡਰਾਂ ਨੂੰ ਦੱਸ ਦਿਓ ਜਿਹੜੇ ਲੋਕ ਕਹਿੰਦੇ ਸੀ ਅਕਾਲੀ ਖਤਮ ਹੋ ਗਏ, ਜਿਹੜੇ ਕਹਿੰਦੇ ਸੀ ਸਾਡੇ ਬਿਨਾਂ ਅਕਾਲੀ ਚੱਲਦਾ ਨਹੀਂ, ਜਿਹੜੇ ਕਹਿੰਦੇ ਸੀ ਡਾਇਨਾਸੌਰ ਆ ਸਕਦਾ, ਅਕਾਲੀ ਆ ਨਹੀਂ ਸਕਦੇ। ਇੱਕ ਜੈਕਾਰਾ ਪੂਰੇ ਜ਼ੋਰ ਨਾਲ ਭਰ ਕੇ ਦੱਸ ਦਿਓ ਕਿ ਅਕਾਲੀ ਆ ਗਏ ਓਏ, ਅਕਾਲੀ ਆ ਗਏ ਓਏ। ਬੋਲੇ ਸੋ ਨਿਹਾਲ। ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ, ਕਹਿੰਦੇ ਨਵਾਂ। ਉਹ ਲੱਖ ਲਾਹਨਤ ਯਾਰ, ਸਾਡਾ ਅਸੀਂ ਸਤਿਕਾਰ ਕਰਦੇ ਸੀ ਤੇਰਾ ਗਿਆਨੀ ਹਰਪ੍ਰੀਤ ਸਿੰਘ ਜੀ, ਕਿਉਂਕਿ ਤੂੰ ਫੇਰ ਵੀ ਸਾਬਕਾ ਜਥੇਦਾਰ ਸੀ ਅਕਾਲ ਤਖਤ ਦਾ। ਪਰ ਮੈਂ ਕਹਿਣੋਂ ਕੋਈ ਗੁਰੇਜ਼ ਨਹੀਂ ਕਰਦਾ, ਮਨ ਵਿੱਚ ਮੈਲ ਰੱਖ ਕੇ, ਮਨ ਵਿੱਚ ਕਪਟ ਰੱਖ ਕੇ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਤੂੰ ਕਿਹਾ ਸੀ ਜਥੇਦਾਰ ਜੀ, ਤੂੰ ਕਿਹਾ ਸੀ ਕਿ ਵੱਖਰੇ ਚੁੱਲ੍ਹੇ ਬੰਦ ਕਰੋ। ਅੱਜ ਉਹ ਵੱਖਰੇ ਚੁੱਲ੍ਹੇ ਦਾ ਔਰ ਵੱਖਰੇ ਚੁੱਲ੍ਹੇ ਦਾ ਮਾਚਿਸ ਲੈ ਕੇ, ਡੰਡਾ ਲੈ ਕੇ ਉਹ ਸਟੋਪ ਤੂੰ ਬਾਲਿਆ, ਤੂੰ ਬਾਲਿਆ ਜਥੇਦਾਰ ਜੀ। ਇਸ ਕਰਕੇ ਸਮੁੱਚੀ ਕੌਮ ਤੈਨੂੰ ਮਾਫ ਨਹੀਂ ਕਰੂਗੀ ਕਿ ਤੁਹਾਡੇ ਪਿੱਛੇ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਪਿੱਠ ਤੇ ਖੜੀਆਂ ਨੇ, ਤਾਂ ਹੀ ਉਹ ਚਾਰ ਚਾਰ ਜਿਪਸੀਆਂ ਅੱਗੇ ਪਿੱਛੇ ਘੁੰਮਦੀਆਂ ਨੇ। ਮੇਰੀ ਬੇਨਤੀ ਹੈ ਪੰਥ ਦੀ, ਪੰਜਾਬ ਦੀ ਤੇ ਪੰਜਾਬੀ ਦੀ ਲਈ ਰਾਖੀ ਲਈ, ਪੰਜਾਬ ਦੇ ਵਿਕਾਸ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਮਗਰ ਹੋ ਕੇ, ਨਾਲ ਹੋ ਕੇ, ਮੋਢੇ ਦੇ ਨਾਲ ਮੋਢਾ ਲਾ ਕੇ ਖੜ ਜਾਓ। ਜੇ ਪੰਜਾਬ ਦੀ ਤਰੱਕੀ ਕਰਨੀ ਹੈ, ਪੰਜਾਬ ਦੀ ਕਿਸਾਨੀ ਬਚਾਉਣੀ ਹੈ, ਪੰਜਾਬ ਦੇ ਨੌਜਵਾਨ ਬਚਾਉਣੇ ਨੇ, ਪੰਜਾਬ ਦੀ ਆਉਣ ਵਾਲੀ ਨਸਲ ਤੇ ਫਸਲ ਬਚਾਉਣੀ ਹੈ, ਜੇ ਇਸ ਗੱਲ ਨਾਲ ਸਹਿਮਤ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਵਹੀਰਾਂ ਕੱਤ ਕੇ ਪੰਜਾਬ ਤੁਰ ਕੇ ਪੰਜਾਬ ਤੇ ਪੰਥ, ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਲਈ ਤਿਆਰ ਹੈ, ਤਾਂ ਗੱਜ ਵੱਜ ਕੇ ਬਾਹਾਂ ਖੜੀਆਂ ਕਰਕੇ ਇੱਕ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਇੱਕ ਹੋਰ ਲਾ ਦਿਓ, ਪਤਾ ਲੱਗ ਜੇ ਪਟਿਆਲੇ ਜ਼ਿਲ੍ਹੇ ਚੋਂ ਬਹੁਤ ਆ ਕਹਿੰਦੇ ਦੋ ਤਿੰਨ ਲੀਡਰ ਨੱਠ ਗਏ, ਕਹਿੰਦੇ ਜੀ ਸਾਡੇ ਬਿਨਾਂ ਪਟਿਆਲਾ ਨਹੀਂ ਚੱਲਦਾ। ਇੱਕ ਇੰਨਾ ਕੁ ਦੱਸ ਦਿਓ ਕਿ ਪਟਿਆਲਾ ਅਕਾਲੀ ਦਲ ਹੈ, ਅਕਾਲੀ ਦਲ ਦੇ ਨਾਲ ਖੜਾ ਪਟਿਆਲਾ, ਪੰਜਾਬ ਅਕਾਲੀ ਦਲ ਦੇ ਨਾਲ ਖੜਾ, ਤੁਹਾਡੇ ਨਾਲ ਨਹੀਂ ਖੜਾ। ਇਸ ਕਰਕੇ ਉਹਨਾਂ ਲੀਡਰਾਂ ਨੂੰ ਦੱਸ ਦਿਓ ਜਿਹੜੇ ਲੋਕ ਕਹਿੰਦੇ ਸੀ ਅਕਾਲੀ ਖਤਮ ਹੋ ਗਏ, ਜਿਹੜੇ ਕਹਿੰਦੇ ਸੀ ਸਾਡੇ ਬਿਨਾਂ ਅਕਾਲੀ ਚੱਲਦਾ ਨਹੀਂ, ਜਿਹੜੇ ਕਹਿੰਦੇ ਸੀ ਡਾਇਨਾਸੌਰ ਆ ਸਕਦਾ, ਅਕਾਲੀ ਆ ਨਹੀਂ ਸਕਦੇ। ਇੱਕ ਜੈਕਾਰਾ ਪੂਰੇ ਜ਼ੋਰ ਨਾਲ ਭਰ ਕੇ ਦੱਸ ਦਿਓ ਕਿ ਅਕਾਲੀ ਆ ਗਏ ਓਏ, ਅਕਾਲੀ ਆ ਗਏ ਓਏ। ਬੋਲੇ ਸੋ ਨਿਹਾਲ।